ਆ ਸੱਤ ਮੈਂਬਰੀ ਕਮੇਟੀ ਜਿਹੜੀ ਪੰਜ ਰਹਿ ਗਈ, ਤੇ ਇਹ ਤਾਂ ਕਮੇਟੀ ਭਰਤੀ ਕਰ ਨਹੀਂ ਸਕਦੀ, ਆ ਦੇਸ਼ ਦਾ ਕਾਨੂੰਨ ਸਾਨੂੰ ਨਹੀਂ ਇਜਾਜ਼ਤ ਦਿੰਦਾ। ਦੱਸੋ ਵੀਰੋ, ਬਜ਼ੁਰਗੋ, ਭੈਣੋ, ਕਿਹੜਾ ਦੇਸ਼ ਦਾ ਕਾਨੂੰਨ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ 'ਚ ਦਖਲ ਦੇ ਸਕਦਾ? ਜੇ ਦੇਸ਼ ਦਾ ਕਾਨੂੰਨ ਸਾਡੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ 'ਚ ਦਖਲ ਦੇਵੇ ਤੇ ਫਿਰ ਸਾਡੀ ਹੋਂਦ ਕਾਹਦੀ ਹੋਈ? ਦੱਸੋ ਮੈਨੂੰ। ਕੋਈ ਦੇਸ਼ ਦਾ ਕਾਨੂੰਨ ਨਹੀਂ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਉਹਦੀ ਅਦਲਾ ਬਦਲੀ ਕਰ ਸਕੇ ਜਾਂ ਚੈਲੰਜ ਕਰੇ। ਚੈਲੰਜ ਕਿਹਨੇ ਕੀਤਾ? ਚੈਲੰਜ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਕੀਤਾ। ਅਸੀਂ ਇਹ ਵੀ ਕਹਿੰਦੇ ਆ, ਢਾਡੀ ਸਿੰਘ, ਕਵੀਸ਼ਰ ਸਿੰਘ ਜਿਹੜੇ ਪ੍ਰਚਾਰਕ ਨੇ, ਉਹ ਕਹਿੰਦੇ ਆ ਕਿ ਹੁਕਮਨਾਮੇ ਬੜੇ ਨਰਮ ਸੀਗੇ। ਚਲੋ, ਜੋ ਸਿੰਘ ਸਾਹਿਬ ਨੇ ਹੁਕਮਨਾਮੇ ਜਾਰੀ ਕਰਤੇ, ਸਾਰੇ ਪੰਥ ਨੇ ਪ੍ਰਵਾਨ ਕਰ ਲਏ, ਲੇਕਿਨ ਸਿਰਫ ਇਸ ਜਿਹੜੇ ਧੜੇ ਦੇ ਲੀਡਰ ਸਨ ਉਹਨਾਂ ਨੂੰ ਨਹੀਂ ਉਹ ਮਾਫਕ ਬੈਠੇ। ਤਾਂ ਕਹਿੰਦੇ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ, ਆਪਣੀ ਭਰਤੀ ਸ਼ੁਰੂ ਕਰਤੀ। ਦੱਸੋ, ਅਸੀਂ ਗਏ ਮਿਲਣ ਜਥੇਦਾਰ ਸੰਤਾ ਸਿੰਘ ਜੀ ਤੇ ਬਾਕੀ ਸਾਰੇ ਮੈਂਬਰ ਗਿਆਨੀ ਰਘਬੀਰ ਸਿੰਘ ਜੀ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਕਿਹਾ, ਸਿੰਘ ਸਾਹਿਬ, ਇੱਕ ਡਾਕਟਰ ਦਲਜੀਤ ਸਿੰਘ ਚੀਮਾ ਆ, ਉਹ ਤੁਹਾਨੂੰ ਮਿਲ ਕੇ ਕਹਿੰਦਾ ਕਿ ਸਾਨੂੰ ਸਿੰਘ ਸਾਹਿਬ ਨੇ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ, ਅਕਾਲੀ ਦਲ ਆਪਣੀ ਭਰਤੀ ਕਰੇ। ਕੀ ਇਹ ਗੱਲ ਸੱਚ ਆ? ਸਿੰਘ ਸਾਹਿਬ ਨੇ ਆਖਿਆ, ਯਾਦ ਰੱਖਿਓ, ਉਹ ਕਹਿੰਦੇ ਝੂਠ ਬੋਲਦਾ, ਝੂਠ ਕੋਰਾ ਹੀ ਕੁਫਰ ਤੋਲਦਾ ਆ। ਕਹਿੰਦੇ ਬਿਲਕੁਲ ਨਹੀਂ ਮੈਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ। ਜਿਹੜੇ ਲੋਕ ਅਕਾਲ ਤਖਤ ਸਾਹਿਬ ਦੀ ਬਦੌਲਤ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਆ, ਝੂਠ ਬੋਲ ਰਹੇ ਆ, ਦੱਸੋ ਆਪਣਾ ਕੀ ਸਵਾਰਨਗੇ? ਅੱਜ ਕਹਿੰਦੇ ਆ ਕਿ ਅਸੀਂ ਤਾਂ ਇੰਨੇ ਲੱਖ ਦੀ ਭਰਤੀ ਕਰਤੀ। ਮੈਂ ਅਸੀਂ ਤੁਹਾਨੂੰ ਪੁੱਛਦੇ ਹਾਂ ਜੀ ਸਾਧ ਸੰਗਤ ਜੀ, ਮਾਨਸਾ ਜ਼ਿਲ੍ਹੇ 'ਚ ਕਿਹੜੇ ਪਿੰਡ ਵਿੱਚ ਭਰਤੀ ਹੋਈ ਹੈ? ਕਿਹੜੇ ਆਪਣੇ ਸ਼ਹਿਰ 'ਚ ਭਰਤੀ ਹੋਈ ਹੈ? ਅਸੀਂ ਜਲੰਧਰੋਂ ਆਉਂਦੇ ਆ, ਬਿਲਕੁਲ ਨਹੀਂ ਹੋਈ। ਇੱਕ ਸਾਡਾ ਜਥੇਦਾਰ ਹੈ ਉੱਥੇ ਆਪਣੇ ਸਰਕਲ ਦਾ ਪ੍ਰਧਾਨ, ਉਹਨੂੰ ਕਾਪੀਆਂ ਦੇ ਗਏ। ਤੁਸੀਂ ਦੇਖਿਆ ਹੋਣਾ ਫੇਸਬੁੱਕ ਤੇ, ਉਹਨੇ ਟੋਕਰੇ 'ਚ ਪਾਈਆਂ ਕਾਪੀਆਂ ਤੇ ਲਾਈਵ ਹੋ ਗਿਆ। ਉਹ ਕਹਿੰਦਾ ਸਿੱਟਣ ਚੱਲਾਂ ਖੂਹ 'ਚ, ਹੁਣ ਤਾਂ ਖੂਹ ਖਾ ਲੱਭਦੇ ਨਹੀਂ, ਕਿਤੇ ਖੂਹੀ ਹੋਊਗੀ। ਟੋਕਰੇ 'ਚ ਸਿਰ ਤੇ ਰੱਖ ਕੇ ਕਾਪੀਆਂ ਸਾਰੀਆਂ ਖੂਹ 'ਚ ਸਿੱਟ ਕੇ ਆਇਆ। ਇੱਕ ਦਿਨ ਮੈਂ ਇੱਕ ਹੋਰ ਆਪਣੇ ਜਥੇਦਾਰ ਨੂੰ ਪੁੱਛਿਆ ਕਿ ਤੈਨੂੰ ਤੁਹਾਨੂੰ ਵੀ ਕਾਪੀਆਂ ਦੇ ਗਏ ਸੀਗੇ? ਉਹ ਕਹਿੰਦਾ ਮੈਂ ਵੀ ਖੂਹ 'ਚ ਸਿੱਟਤੀਆਂ। ਝੂਠ ਨਹੀਂ ਬੋਲਦੇ। ਇੱਕ ਦਾ ਪਿੰਡ ਆ ਫਤਿਹ ਜਲਾਲ, ਇੱਕ ਦਾ ਪਿੰਡ ਆ ਪਾਸਲਾ, ਇਹ ਦੋਨੇ ਜਲੰਧਰ ਜ਼ਿਲ੍ਹੇ ਦੇ ਪਿੰਡ ਨੇ। ਤੁਸੀਂ ਜਦ ਮਰਜ਼ੀ ਪੁੱਛ ਸਕਦੇ ਹੋ। ਕਿਹੜੀ ਭਰਤੀ ਦੱਸੋ ਜੀ? ਕੀ ਇਸ ਭਰਤੀ ਤੋਂ ਕਾਹਦਾ ਡਰ ਸੀਗਾ ਆਪਣੇ ਲੀਡਰਸ਼ਿਪ ਨੂੰ? ਸਰਦਾਰ ਸੁਖਬੀਰ ਸਿੰਘ ਬਾਦਲ ਹੋ ਸਕਦਾ ਪ੍ਰਧਾਨ ਬਣ ਜਾਂਦੇ ਇਸ ਭਰਤੀ ਰਾਹੀਂ, ਲੇਕਿਨ ਹੱਟ ਸੀ, ਹੰਕਾਰ ਸੀ, ਆਕੜ ਸੀ ਕਿ ਨਹੀਂ ਮੈਂ ਮੰਨਦਾ ਸਿੰਘ ਸਾਹਿਬਾਨ ਦੀ ਜਿਹੜੀ ਹੈਗੀ ਆ ਹੁਕਮਨਾਮੇ ਨੂੰ। ਇਹ ਕੌਣ ਹੁੰਦੇ ਨੇ ਸਿੰਘ ਸਾਹਿਬਾਨ ਮੈਨੂੰ ਇਹ ਹੁਕਮ ਦੇਣ ਵਾਲੇ ਕਿ ਅਸਤੀਫਾ ਦਿਓ? ਤੇ ਇਹ ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਾਓ। ਅਗਰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੇ ਤੇ ਦੋ ਤਰੀਕ ਨੂੰ ਹੁਕਮਨਾਮੇ ਜਾਰੀ ਹੋਏ, ਤਿੰਨ ਤਰੀਕ ਨੂੰ ਅਸਤੀਫਾ ਹੋਣਾ ਚਾਹੀਦਾ ਇਸ ਸਾਰਿਆਂ ਦਾ, ਸੁਖਬੀਰ ਸਿੰਘ ਬਾਦਲ ਜੀ ਦਾ, ਡਾਕਟਰ ਚੀਮੇ ਦਾ, ਉਹ ਐਨ ਕੇ ਸ਼ਰਮੇ ਦਾ। ਉਹ ਕਹਿੰਦਾ, ਐਨ ਕੇ ਸ਼ਰਮਾ ਕਹਿੰਦਾ ਸਿੰਘ ਸਾਹਿਬਾਨ ਸਾਡੇ ਪਾਰਟੀ 'ਚ ਦਖਲ ਦੇ ਰਹੇ ਨੇ। ਉਹਨੂੰ ਮੀਰੀ ਪੀਰੀ ਦੇ ਸੰਕਲਪ ਦਾ, ਸਿਧਾਂਤ ਦਾ ਉੱਕਾ ਹੀ ਪਤਾ ਨਹੀਂ। ਕਹਿੰਦਾ ਇਹ ਤਾਂ ਸਿੰਘ ਸਾਹਿਬ ਸਾਡੀ ਪਾਰਟੀ 'ਚ ਦਖਲ ਦੇ ਰਹੇ ਆ। ਤੁਸੀਂ ਆਪ ਸੋਚੋ, ਐਦਾਂ ਦੇ ਲੀਡਰ ਉੱਥੇ ਇਹਨਾਂ ਨੇ ਖੜੇ ਕੀਤੇ ਆ, ਜਿਹੜੇ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਥੋਂ ਪਟਿਆਲੇ ਤੋਂ, ਤੇ ਕਹਿੰਦਾ ਇਹ ਜਿਹੜਾ ਧਰਮ ਦਾ ਕੁੰਡਾ ਨਹੀਂ ਚਾਹੀਦਾ ਸਾਡੀ ਸਿਆਸਤ ਵਿੱਚ, ਧਰਮ ਨੂੰ ਪਾਸੇ ਰੱਖੋ, ਅਸੀਂ ਆਪਣੀ ਮਨਮਰਜ਼ੀ ਕਰਾਂਗੇ। ਇਹ ਤਾਂ ਹਾਲ ਆ। ਇਸ ਕਰਕੇ ਖਾਲਸਾ ਜੀ, ਜਿਨ੍ਹਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ, ਭਗੌੜੇ ਹੋਏ, ਬਾਗੀ ਹੋਏ, ਤੁਹਾਡੇ ਸਾਹਮਣੇ ਆ। ਸਾਨੂੰ ਕੋਈ ਆਪਣਾ ਲਾਲਸਾ ਨਹੀਂ, ਅਸੀਂ ਕੋਈ ਕਿਸੇ ਨੇ ਵਜ਼ੀਰ ਨਹੀਂ ਬਣਨਾ, ਐਮਐਲਏ ਨਹੀਂ ਬਣਨਾ, ਇਹ ਤਾਂ ਗੁਰੂ ਸਾਹਿਬ ਨੇ ਸੇਵਾ ਬਖਸ਼ਣੀ ਹੈ। ਪਰ ਸਾਡਾ ਆਪਣਾ ਪਰਸਨਲ ਕੋਈ ਏਜੰਡਾ ਨਹੀਂ ਪੰਜਾਂ ਮੈਂਬਰਾਂ ਦਾ। ਸਾਨੂੰ ਜਿਵੇਂ ਦੱਸਿਆ ਸਾਰਿਆਂ ਨੇ, ਸਾਨੂੰ ਕੀ ਪਤਾ ਸੀ ਕਿ ਸਾਡੇ ਨਾਂ ਲੈ ਦੇਣੇ ਆ ਉੱਥੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ। ਜੇ ਦੱਸੋ ਅਸੀਂ ਵੀ ਪਿੱਛੇ ਹਟ ਜਾਂਦੇ ਤੇ ਫੇਰ ਭਾਈ ਆਪਾਂ ਪੰਥ ਨੂੰ ਕੀ ਮੂੰਹ ਦਿਖਾਉਣਾ ਸੀਗਾ। ਧਾਮੀ ਸਾਹਿਬ ਉਹਦੀ ਮਜਬੂਰੀ ਹੋਊ, ਛੱਡ ਕੇ ਚਲੇ ਗਏ। ਨਹੀਂ ਸੀ ਛੱਡ ਕੇ ਜਾਣਾ ਚਾਹੀਦਾ ਧਾਮੀ ਸਾਹਿਬ ਨੂੰ, ਸ਼੍ਰੋਮਣੀ ਕਮੇਟੀ ਨੂੰ ਵੀ ਤੇ ਸੱਤ ਮੈਂਬਰੀ ਕਮੇਟੀ ਦੀ ਪ੍ਰਧਾਨਗੀ ਕਰਨੀ ਚਾਹੀਦੀ ਸੀ। ਪਰ ਚਲੋ, ਕਈ ਵਾਰੀ ਨਹੀਂ ਬੰਦੇ ਤੋਂ ਜਿਹੜਾ ਪ੍ਰੈਸ਼ਰ ਝੱਲ ਹੁੰਦਾ, ਉਹ ਤਾਂ ਉਹ ਜਾਣਦੇ ਆ। ਲੇਕਿਨ ਜਿਹੜਾ ਇਹ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਅੱਜ ਅਸੀਂ ਦੇਖਦੇ ਸੀ ਅਜੀਤ ਅਖਬਾਰ 'ਚ ਫੋਟੋ ਲੱਗੀ ਬੈਠੇ ਨੇ, ਉਹਨੂੰ ਕਹਿੰਦੇ ਬੜਾ ਵਿਦਵਾਨ ਆ ਬਡੂੰਗਰ ਸਾਹਿਬ। ਠੀਕ ਆ, ਕਿਤਾਬਾਂ ਲਿਖੀਆਂ, ਬੜੇ ਵਿਦਵਾਨ ਨੇ, ਸਤਿਕਾਰ ਕਰਦੇ ਆਪਾਂ ਉਹਨਾਂ ਦਾ, ਬਜ਼ੁਰਗ ਨੇ। ਪਰ ਉਹਨਾਂ ਨੂੰ ਪੁੱਛੀਏ, ਤੁਸੀਂ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਕਿਉਂ ਦਿੱਤਾ? ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਹੋਵੇ ਤੇ ਤੁਸੀਂ ਛੱਡ ਕੇ ਦੌੜ ਜਾਓ, ਇਹ ਨਹੀਂ ਸਿੰਘਾਂ ਦੀ ਫਿਤਰਤ, ਇਹ ਨਹੀਂ ਸਾਡੀ ਸੋਚ, ਇਹ ਨਹੀਂ ਸਾਡਾ ਫਲਸਫਾ। ਤੇ ਇਸ ਲਈ ਇਹ ਭਰਤੀ ਸ਼ੁਰੂ ਹੋਈ ਹੈ। ਸਾਰੇ ਪੰਜਾਬ 'ਚ ਇਸ ਭਰਤੀ ਨੂੰ ਬੜਾ ਚੰਗਾ ਹੁੰਗਾਰਾ ਮਿਲ ਰਿਹਾ। ਦੇਖੋ, ਜਿੱਦਣ ਦੋ ਤਰੀਕ ਦੇ ਹੁਕਮਨਾਮੇ ਜਾਰੀ ਹੋਏ, ਸਾਰੇ ਪੰਜਾਬ 'ਚ ਨਹੀਂ ਦੁਨੀਆ 'ਚੋਂ ਆਪਾਂ ਨੂੰ ਸੁਨੇਹੇ ਆਉਣ ਲੱਗ ਪਏ, ਅਸੀਂ ਇਸ ਭਰਤੀ ਦਾ ਹਿੱਸਾ ਬਣਾਂਗੇ, ਅਸੀਂ ਅਕਾਲੀ ਦਲ ਨਾਲ ਜੁੜਾਂਗੇ। ਜਿਹੜੇ ਲੋਕ ਅਕਾਲੀ ਦਲ ਨੂੰ ਛੱਡ ਗਏ ਸੀਗੇ, ਉਹ ਵੀ ਕਹਿਣ ਲੱਗੇ ਅਸੀਂ ਹੁਣ ਅਕਾਲੀ ਦਲ ਨਾਲ ਚੱਲਾਂਗੇ। ਸਰਦਾਰ ਰਵੀ ਇੰਦਰ ਸਿੰਘ, ਜਿਨ੍ਹਾਂ ਨੇ ਬਹੁਤ ਸਾਲ ਪਹਿਲਾਂ ਅਕਾਲੀ ਦਲ ਉੱਨੀ ਸੌ ਵੀਹ ਆਪਣਾ ਬਣਾਇਆ ਸੀ, ਉਹ ਵੀ ਉਹਨਾਂ ਨੇ ਅਕਾਲੀ ਦਲ ਆਪਣਾ ਸਮੇਟਤਾ ਤੇ ਇਸ ਅਕਾਲ ਤਖਤ ਸਾਹਿਬ ਦੀ ਭਰਤੀ 'ਚ ਸ਼ਾਮਲ ਹੋ ਕੇ ਭਰਤੀ ਕਰ ਰਹੇ ਨੇ। ਹੋਰ ਬੜੇ ਲੀਡਰ ਸਨ। ਮੇਰਾ ਕਹਿਣ ਤੋਂ ਭਾਵ ਅਕਾਲੀ ਏਕਤਾ ਦਾ ਰਾਹ ਖੋਲਤਾ ਸੀਗਾ ਸਿੰਘ ਸਾਹਿਬ ਨੇ ਵੀ ਇਕੱਠੇ ਹੋ ਜਾਓ ਸਾਰੇ, ਇਕੱਠੇ ਹੋ ਕੇ ਅਕਾਲੀ ਦਲ ਨੂੰ ਤਕੜਾ ਕਰੋ ਤੇ ਅਕਾਲੀ ਦਲ ਦੀ ਨਵੀਂ ਰੂਪਰੇਖਾ ਬਣਾਓ। ਪਰ ਨਹੀਂ ਸੀ ਚਾਹੁੰਦੇ, ਇਹ ਚਾਹੁੰਦੇ ਸੀ ਸਾਡਾ ਹੀ ਬੋਲਬਾਲਾ ਰਵੇ। ਅਕਾਲੀ ਏਕਤਾ ਨੂੰ ਅਗਰ ਸਹੀ ਮਾਇਨਿਆਂ 'ਚ ਕਿਸੇ ਨੇ ਠੁਕਰਾਇਆ ਤੇ ਉਸ ਧੜੇ ਨੇ ਠੁਕਰਾਇਆ ਜਿਨ੍ਹਾਂ ਨੇ ਹੁਕਮਨਾਮੇ ਮੰਨੇ ਨਹੀਂ, ਨਹੀਂ ਤਾਂ ਹੁਕਮਨਾਮਿਆਂ ਤੇ ਅਮਲ ਕਰਦੇ ਤੇ ਅਕਾਲੀ ਦਲ ਵਿੱਚ ਏਕਤਾ ਦਾ ਰਾਹ ਖੁੱਲ ਜਾਣਾ ਸੀਗਾ, ਸਾਰਾ ਪੰਥ ਇਕੱਠਾ ਹੋ ਜਾਣਾ ਸੀਗਾ। ਹੋਰ ਗੱਲਾਂ ਬਾਕੀ ਅਯਾਲੀ ਸਾਹਿਬ ਤੇ ਹੋਰ ਲੀਡਰ ਕਰਨਗੇ। ਅਖੀਰ 'ਚ ਮੈਂ ਤੁਹਾਨੂੰ ਬੇਨਤੀ ਕਰਦਾ, ਦੇਖੋ ਇਸ ਭਰਤੀ ਨੇ ਨਵੀਂ ਸਾਫ਼ ਸੁਥਰੀ ਨੇਕ ਸੱਚੀ ਸੁੱਚੀ ਤੇ ਅਗਾਂਹਵਧੂ ਲੀਡਰਸ਼ਿਪ ਲੈ ਕੇ ਆਉਣੀ ਹੈ। ਇਸ ਪਾਰਟੀ ਤੇ ਆਪਣੀ ਜਮਾਤ ਤੇ ਕਿਸੇ ਇੱਕ ਪਰਿਵਾਰ ਦਾ ਹੱਕ ਨਹੀਂ। ਠੀਕ ਆ, ਅਸੀਂ ਮੰਨਦੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬੜੀ ਸੇਵਾ ਕੀਤੀ ਪੰਜਾਬ ਦੀ, ਖੇਤੀ ਵਾਸਤੇ ਉਹਨਾਂ ਨੇ ਬਹੁਤ ਬੇਹੱਦ ਕੋਸ਼ਿਸ਼ ਕੀਤੀ ਹੈ, ਕੋਈ ਡਰ ਨਹੀਂ, ਆਪਾਂ ਨੂੰ ਮੰਨਣਾ ਚਾਹੀਦਾ ਜਿਹੜੀਆਂ ਗੱਲਾਂ ਚੰਗੀਆਂ ਨੇ, ਲੇਕਿਨ ਉਹਨਾਂ ਤੋਂ ਕਈ ਪੱਖਾਂ ਤੋਂ ਉਹ ਅਵੇਸਲੇ ਰਹਿ ਗਏ, ਕਮਜ਼ੋਰੀ ਦਿਖਾਈ। ਜਿਹੜੇ ਪੰਥ ਦੇ ਮਸਲੇ ਸਨ, ਪੰਜਾਬ ਦੇ ਮੁੱਦੇ ਸਨ, ਉਹਨਾਂ ਤੇ ਪਹਿਰਾ ਨਹੀਂ ਦੇ ਹੋਇਆ। ਉਸ ਲੀਡਰਸ਼ਿਪ ਤੋਂ ਬੰਦੀ ਸਿੰਘ ਨਹੀਂ ਰਿਹਾਅ ਹੋਏ। ਚੰਡੀਗੜ੍ਹ ਦੀ ਗੱਲ ਕਰ ਲਓ, ਪਾਣੀਆਂ ਦੀ ਕਰ ਲਓ, ਕਹਿੰਦੇ ਨੇ ਜੇ ਪਾਣੀ ਸਾਂਭੇ ਨਾ ਤੇ ਦਸ ਪੰਦਰਾਂ ਸਾਲ 'ਚ ਪੰਜਾਬ ਖੁਸ਼ਕ ਹੋ ਸਕਦਾ ਹੈ। ਤੇ ਸਾਡਾ ਪਾਣੀਆਂ ਦਾ ਮਸਲਾ ਜਿਉਂ ਦਾ ਤਿਉਂ ਹੀ ਅੱਜ ਵੀ ਲਟਕ ਰਿਹਾ। ਜਦੋਂ ਬੀਜੇਪੀ ਦੇ ਨਾਲ ਭਾਈਵਾਲੀ ਇਹਨਾਂ ਨੇ ਪਾਈ, ਇੰਨਾ ਲੰਬਾ ਸਮਾਂ ਬੀਜੇਪੀ ਨਾਲ ਰਹੇ, ਤੇ ਫਿਰ ਭਾਈ ਤੁਸੀਂ ਕਾਨੂੰਨ ਵੀ ਮੰਨ ਲਏ, ਤੁਸੀਂ ਕਾਨੂੰਨਾਂ ਤੇ ਮੋਹਰ ਲਾਤੀ ਪਹਿਲਾਂ, ਮੁੜ ਕੇ ਤੁਸੀਂ ਕਾਨੂੰਨਾਂ ਦਾ ਵਿਰੋਧ ਕੀਤਾ। ਮਾਨਸਾ ਜ਼ਿਲ੍ਹੇ, ਸੰਗਰੂਰ ਜ਼ਿਲ੍ਹੇ, ਬਠਿੰਡੇ ਚੋਂ ਬਹੁਤ ਵੱਡੇ ਪੱਧਰ ਤੇ ਕਿਸਾਨ ਅੰਦੋਲਨ ਵਿੱਚ ਸਭ ਨੇ ਹਿੱਸਾ ਪਾਇਆ, ਲੇਕਿਨ ਉਹ ਅੰਦੋਲਨ ਚਾਹੀਦਾ ਸੀ ਅਕਾਲੀ ਦਲ ਨੂੰ ਸ਼ੁਰੂ ਕਰਨਾ, ਲੇਕਿਨ ਨਹੀਂ, ਅਕਾਲੀ ਦਲ ਤੋਂ ਕਰ ਹੋਇਆ ਕਰਕੇ ਆਪਾਂ ਪਹਿਲਾਂ ਹੀ ਪਾਸਾ ਵੱਟ ਗਏ ਤੇ ਕਿਸਾਨਾਂ ਨੂੰ ਵੀ ਆਪਣੇ ਤੇ ਭਰੋਸਾ ਨਹੀਂ ਰਿਹਾ। ਸੋ ਇਸ ਲਈ ਇਹ ਸਾਰੇ ਜਿਹੜੇ ਮੁੱਦੇ ਨੇ, ਅਗਰ ਕੋਈ ਪੰਜਾਬ ਦੇ ਮਸਲੇ ਹੱਲ ਕਰ ਸਕਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੀ ਹੱਲ ਕਰ ਸਕਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਉਹ ਜੇ ਤੇ ਸੰਗਤ ਨੂੰ ਭਰੋਸਾ ਹੋਵੇ। ਉਹ ਯਾਦ ਆਉਂਦੀ ਹੈ ਸਰਕਾਰਾਂ ਦੀ ਗੱਲ, ਸ਼ਾਹ ਮੁਹੰਮਦ ਦੀ ਵਾਰ, ਸਰਦਾਰ ਔਲਖ ਸਾਹਿਬ, ਜਦੋਂ ਆਪਾਂ ਗੱਲ ਕਰਦੇ ਨਾ ਕਿਸਾਨ ਅੰਦੋਲਨ ਦੀ, ਉਹ ਸ਼ਾਹ ਮੁਹੰਮਦ ਕਹਿੰਦਾ ਸਰਕਾਰ ਬਣਾਤੀ ਝਾੜੂ ਦੀ, ਚਲੋ ਸਾਰਾ ਪੰਜਾਬ ਹੀ ਝਾੜੂ ਵੱਲ ਝੁਕ ਗਿਆ। ਲੇਕਿਨ ਸ਼ਾਹ ਮੁਹੰਮਦ ਆਖਦਾ ਅੱਜ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਆ ਸਰਕਾਰ ਨਿਕੰਮੀ ਸੀ ਤੇ ਉੱਥੋਂ ਜਿੱਤ ਕੇ ਆਏ, ਦਿੱਲੀ ਤੋਂ ਮੋਰਚਾ ਜਿੱਤਿਆ ਤੇ ਅੱਜ ਫੇਰ ਆਪਾਂ ਬਿਲਕੁਲ ਆਪਣੇ ਆਪ ਨੂੰ ਨਿਹੱਥੇ ਮਹਿਸੂਸ ਕਰ ਰਹੇ ਹਾਂ। ਅੱਜ ਫੇਰ ਕਿਸਾਨ ਸੰਘਰਸ਼ ਦੇ ਰਾਹ ਤੇ ਨੇ, ਫੇਰ ਕਹਿੰਦੇ ਆ ਐਮਐਸਪੀ ਦਾ ਪਤਾ ਨਹੀਂ ਮਿਲੂ ਕਿ ਨਾ ਮਿਲੂ। ਸੋ ਮੇਰਾ ਕਹਿਣ ਤੋਂ ਭਾਵ ਝਾੜੂ ਵੀ ਬੁਰੀ ਤਰ੍ਹਾਂ ਫੇਲ ਹੋ ਗਈ ਸਰਕਾਰ। ਲੇਕਿਨ ਝਾੜੂ ਆਇਆ ਕਿਉਂ? ਝਾੜੂ ਇਸ ਕਰਕੇ ਆਇਆ ਕਰਕੇ ਆਪਣੀਆਂ ਗਲਤੀਆਂ ਸੀਗੀਆਂ, ਸਾਡੀਆਂ ਕਮਜ਼ੋਰੀਆਂ ਸੀ। ਅਸੀਂ ਵੋਟਾਂ ਖਾਤਰ ਸਭ ਕੁਝ ਦਾਅ ਤੇ ਲਾਤਾ, ਸਿੱਖੀ ਦਾਅ ਤੇ ਲਾਤੀ ਅਸੀਂ ਵੋਟਾਂ ਖਾਤਰ। ਠੀਕ ਆ, ਇੱਕ ਵਾਰੀ ਸਰਕਾਰ ਨਾ ਬਣਦੀ, ਲੇਕਿਨ ਦੁਬਾਰਾ ਸਰਕਾਰ ਬਣ ਜਾਣੀ ਸੀ ਜੇ ਅਸੀਂ ਸਿੱਖ ਪੰਥ ਦੇ ਸਿਧਾਂਤ ਤੇ ਪਹਿਰਾ ਦੇ ਕੇ ਅਡੋਲ ਹੋ ਕੇ ਖੜੇ ਹੁੰਦੇ। ਜੇ ਅਸੀਂ ਅਕਾਲ ਤਖਤ ਸਾਹਿਬ ਨੂੰ ਜੇ ਕਹਿੰਦੇ ਆ ਸਮਰਪਿਤ ਆ, ਸਮਰਪਿਤ ਹੋ ਕੇ ਦਿਖਾਉਂਦੇ, ਫੇਰ ਗੱਲ ਸੀ। ਇਹ ਸਮਰਪਿਤ ਨਹੀਂ ਗਏ। ਸੋ ਵੀਰੋ, ਬਜ਼ੁਰਗੋ ਤੇ ਭੈਣੋ, ਤੁਹਾਨੂੰ ਬੇਨਤੀ ਕਰਦੇ ਆ, ਠੀਕ ਆ, ਮਾਨਸੇ ਜ਼ਿਲ੍ਹੇ 'ਚ ਸਾਨੂੰ ਆਪਣੇ ਰਖੜਾ ਸਾਹਿਬ ਨੇ ਗੱਲ ਕੀਤੀ ਸਰਦਾਰ ਸਤਪਾਲ ਸਿੰਘ ਜੀ ਦੀ। ਮੈਂ ਦੱਸ ਰਿਹਾ ਸੀ ਅਯਾਲੀ ਜੀ ਨੂੰ ਕਿ ਸਾਨੂੰ ਕੱਲ ਖਬਰ ਆਈ, ਆਪਣੇ ਸਿੱਧੂ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੇ ਬੀਬਾ ਜੀ ਮੈਂਬਰ ਪਾਰਲੀਮੈਂਟ ਨੇ ਬੜਾ ਜ਼ੋਰ ਲਾ ਰਹੇ ਆ ਕਿ ਇਕੱਠ ਨਾ ਹੋਵੇ। ਇੱਕ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਵੀ ਕਹਿ ਰਹੇ ਨੇ ਕਿ ਇਕੱਠ ਨਾ ਹੋਵੇ। ਦੇਖੋ, ਇਹ ਇਕੱਠ ਪੰਥ ਦਾ ਆ, ਇਹ ਇਕੱਠ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਇਹ ਕਿਸੇ ਦਾ ਨਿੱਜੀ ਇਕੱਠ ਨਹੀਂ। ਤੇ ਜੇ ਤੁਸੀਂ ਐਦਾਂ ਦੀ ਸੋਚ ਰੱਖੋਗੇ, ਭਾਈ ਤੁਸੀਂ ਅੱਗੇ ਵੀ ਆਪਣਾ ਭਲਾ ਨਹੀਂ ਤੁਹਾਡੇ ਤੋਂ ਕਰ ਹੋਇਆ, ਹੁਣ ਵੀ ਇਹ ਗੁਰੂ ਸਾਹਿਬ ਦੀ ਕਰੋਪੀ ਆ। ਜੇ ਅਸਲੀ ਗੱਲ ਕਰੀਏ, ਹਰ ਗੱਲ ਨੂੰ ਗਲਤ ਤਰੀਕੇ ਨਾਲ ਪੇਸ਼ ਕਰਦੇ ਨੇ। ਡਾਕਟਰ ਚੀਮੇ ਵਰਗੇ ਗੱਪਾਂ ਮਾਰੀ ਜਾਣ, ਇੰਨੇ ਲੱਖ ਦੀ ਭਰਤੀ ਹੋਈ। ਅਸੀਂ ਤਾਂ ਕਹਿੰਦੇ ਨਹੀਂ ਅਸੀਂ ਪੰਜਾਹ ਲੱਖ ਦੀ ਭਰਤੀ ਕਰਨੀ ਆ। ਅਸੀਂ ਕਹਿੰਦੇ ਆ ਭਰਤੀ ਹੋਊਗੀ ਜਾਇਜ਼, ਸਹੀ, ਤੇ ਭਰਤੀ ਹੋਊਗੀ ਨਿਰਪੱਖ ਹੋਊਗੀ। ਜਿਹੜਾ ਭਰਤੀ ਕਰੂ ਉਹੀ ਆਗੂ ਬਣੂ, ਜਿਹਨੂੰ ਪੰਥ ਚਾਹੂ ਉਹੀ ਪੰਥ ਦੇ ਮੋਹਰੇ ਲੱਗੂਗਾ। ਕਿਸੇ ਇੱਕ ਪਰਿਵਾਰ ਦੀ ਜਗੀਰ ਨਹੀਂ, ਕਿਸੇ ਇੱਕ ਪਰਿਵਾਰ ਦਾ ਹੱਕ ਨਹੀਂ, ਕਿਸੇ ਇੱਕ ਪਰਿਵਾਰ ਦੀ ਮਲਕੀਤ ਨਹੀਂ। ਸਿੱਖ ਪੰਥ, ਇਹ ਪੰਥ ਇਹਦਾ ਰਖਵਾਲਾ ਆ। ਪੰਥ ਨੇ ਇਸ ਆਪਣੀਆਂ ਜਿਹੜੀ ਹੈ ਪੰਥ ਦੇ ਫਲਸਫੇ ਤੇ ਪਹਿਰਾ ਦੇਣਾ।